ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਭਾਰਾਪੁਰ, ਜ਼ਿਲ੍ਹਾ ਨਵਾਂ ਸ਼ਹਿਰ, ਤਹਿਸੀਲ ਸਰੂਆ। ਜੇ ਦੋਸਤੋ ਨਾਲ ਲੱਗਦੇ ਇਲਾਕਿਆਂ ਦੀ ਗੱਲ ਕਰੀਏ ਤਾਂ ਗੜ੍ਹਸ਼ੰਕਰ, ਹੁਸ਼ਿਆਰਪੁਰ ਦੇ ਨਾਲ ਤੇ ਰੋਪੜ, ਇਹ ਦੋਸਤੋ ਨਾਲ ਲੱਗਦੇ ਇਲਾਕੇ ਆ। ਅੱਜ ਫਿਰ ਪਹੁੰਚ ਚੁੱਕੇ ਆ ਬਾਈ ਨਰਿੰਦਰ ਕੋਲੇ ਐਨਕੇ ਫਾਰਮ। ਇਸ ਫਾਰਮ 'ਚ ਦੋਸਤੋ ਆਪਣੇ ਚੈਨਲ ਤੇ ਰੂਟੀਨ 'ਚ ਹੀ ਵੀਡੀਓ ਅਪਲੋਡ ਹੁੰਦੀਆਂ ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਦੰਦ ਵੱਛੀ ਦਿਖਾਉਣੀ ਹੈ, ਚੰਗੇ ਰਿਕਾਰਡ ਵਾਲੀ ਤੇ ਚੰਗੇ ਦੁੱਧ ਵਾਲੀ ਬਾਈ ਜੀ ਹੁਣੇ ਦੱਸਦੇ ਆ, ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ। ਜਿਹਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਦੋ ਦੰਦ ਵੱਛੀ ਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ 20 ਦਿਨ ਹਜੇ ਕੱਚੀ ਆ। ਦੁੱਧ ਬਾਈ ਜੀ ਹੁਣੇ ਕਹਿੰਦੇ 15-16 ਕਿਲੋ ਵੱਛੀ ਬੜੇ ਆਰਾਮ ਨਾਲ ਚਵਾ ਜੂ। ਦੋਸਤੋ 20 ਦਿਨਾਂ 'ਚ ਵੱਛੀ ਨੇ ਵਾਲ ਢਿੱਲ ਕੱਢ ਕੇ ਹਵਾਨਾ ਟਾਈਟ ਕਰਕੇ ਦੋਸਤੋ ਫੇਰ ਸੂਣਾ। ਚਾਰਾਂ ਥਣਾਂ ਸੇਮ ਹੀ ਸਾਈਜ਼ ਆ ਦੋਸਤੋ, ਗੈਪ 'ਚ ਨਿੱਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਦੋਸਤੋ ਕੱਦ ਕਾਠ ਚੰਗਾ, ਵੱਡਾ ਕੱਦ ਕਾਠ ਆ, ਪ੍ਰਿੰਟ ਸੋਹਣਾ ਦੋਸਤੋ ਵੱਛੀ ਦਾ। ਥਣ ਦੋਸਤੋ ਚਾਰੇ ਸੋਹਣੇ ਆ। ਹਵਾਨੇ ਦੋਸਤੋ ਵਾਲ ਢਿੱਲ ਕਾਫੀ ਪਈ ਆ। ਵੱਛੀ ਨੇ 20 ਦਿਨਾਂ 'ਚ ਵਾਲ ਢਿੱਲ ਕੱਢ ਕੇ ਹਵਾਨਾ ਟਾਈਟ ਕਰਕੇ ਦੋਸਤੋ ਫੇਰ ਸੂਣਾ। ਦੁੱਧ ਬਾਈ ਜੀ ਹੁਣੇ ਕਹਿੰਦੇ 15-16 ਕਿਲੋ ਵੱਛੀ ਬੜੇ ਆਰਾਮ ਨਾਲ ਚਵਾ ਜੂ। ਕੱਦ ਕਾਠ ਸੋਹਣਾ ਦੋਸਤੋ, ਤੇ ਬਾਈ ਜੀ ਹੁਣਾਂ ਕੋਲ ਟਰਾਂਸਪੋਰਟ ਅਵੇਲੇਬਲ ਆ। ਬਾਈ ਜੀ ਹੁਣੇ ਕਹਿੰਦੇ ਬੇਫਿਕਰ ਹੋ ਕੇ ਆ ਜਿਓ। ਤੇ ਬਾਈ ਜੀ ਹੁਣਾਂ ਰੇਟ ਰੱਖਿਆ ਹੋਇਆ ਵੱਛੀ ਦਾ 40,000 ਰੁਪਈਆ, ਉਹ 'ਚ ਬਾਈ ਜੀ ਹੁਣੇ ਕਹਿੰਦੇ ਮਾਣ ਤਾਣ ਹੋ ਜੂ। ਜਿਹਨੂੰ ਪਸੰਦ ਆ ਜੂ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।